ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ 4 ਦਸੰਬਰ 2024 ਨੂੰ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਜਾਨਲੇਵਾ ਹਮਲਾ ਕੀਤਾ ਗਿਆ, ਅਸੀਂ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਜਿਸ ਢੰਗ ਦੇ ਨਾਲ ਉਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜਿਸ ਢੰਗ ਦੇ ਨਾਲ ਜਿਹੜੇ ਦੋਸ਼ੀ ਨੇ, ਆਰੋਪੀ ਨੇ, ਉਹਨਾਂ ਨੂੰ ਬਚਾਇਆ ਜਾ ਰਿਹਾ, ਅਸੀਂ ਉਹਦੇ ਖਿਲਾਫ ਮਾਨਯੋਗ ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਵਿੱਚ ਇੱਕ ਪਟੀਸ਼ਨ ਫਾਈਲ ਕੀਤੀ ਹੈ, ਜਿੱਥੇ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈਕੋਰਟ ਨੂੰ ਇਹ ਪ੍ਰਾਰਥਨਾ ਕੀਤੀ ਹੈ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਕਿਸੇ ਕੇਂਦਰੀ ਏਜੰਸੀ ਤੋਂ, ਇੰਡੀਪੈਂਡੈਂਟ ਏਜੰਸੀ ਤੋਂ ਕਰਾਈ ਜਾਏ, ਸੀਬੀਆਈ ਜਾਂ ਐਨਆਈਏ। ਕਿਉਂਕਿ ਇਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਬ੍ਰੌਡ ਡੇ ਲਾਈਟ ਦੇ ਵਿੱਚ ਜਿੱਥੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਖੜਾ, ਉੱਥੇ ਇੱਕ ਸ਼ਖਸ ਨੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਸਵੇਰੇ 9:30 ਵਜੇ ਦੀ ਘਟਨਾ ਤੇ 11:36 ਤੇ ਜਦੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਉੱਥੇ ਪਹੁੰਚਦੇ ਨੇ ਭੁੱਲਰ ਸਾਹਿਬ, ਉਹਨਾਂ ਦੀ ਜਿਹੜੀ ਪਹਿਲੀ ਸਟੇਟਮੈਂਟ ਆ ਉਹਦੇ 'ਚੋਂ ਆਪ ਮੰਨਦੇ ਨੇ ਕਿ ਇਹ ਬੰਦਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਦਾ ਤੇ ਇਹ ਅੱਤਵਾਦੀ ਹੈ। ਔਰ 11:45 ਤੇ ਮੁੱਖ ਮੰਤਰੀ ਸਾਹਿਬ ਆਪਣੀ ਪਿੱਠ ਥਪਥਪਾ ਲੈਂਦੇ ਨੇ ਕਿ ਜੀ ਦੇਖੋ ਕਿੱਡਾ ਵੱਡਾ ਜਿਹੜਾ ਘਟਨਾ ਪੰਜਾਬ ਪੁਲਿਸ ਨੇ ਹੋਣ ਤੋਂ ਰੋਕੀ। ਤੇ ਕਮਾਲ ਦੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਇਨਵੈਸਟੀਗੇਸ਼ਨ ਨੂੰ ਫੈਬਰੀਕੇਟ ਕੀਤਾ ਜਾ ਰਿਹਾ ਹੈ ਕਿ ਜਿਹੜਾ 100 ਗੱਜ ਤੇ ਪੁਲਿਸ ਸਟੇਸ਼ਨ ਹੈ ਜਿੱਥੇ ਪਰਚਾ ਦਰਜ ਕਰਨਾ ਸੀ, ਮਤਲਬ 9:30 ਵਜੇ ਦੀ ਘਟਨਾ, 11:36 ਤੇ ਪੁਲਿਸ ਕਮਿਸ਼ਨਰ ਆ ਗਏ, 11:45 ਤੇ ਮੁੱਖ ਮੰਤਰੀ ਕਹਿੰਦੇ ਜੀ ਬਹੁਤ ਅਸੀਂ ਵੱਡਾ ਕੰਮ ਕਰਤਾ, ਅਸੀਂ ਘਟਨਾ ਹੋਣ ਤੋਂ ਰੋਕ ਲਈ। ਤੇ ਉਸ ਪੁਲਿਸ ਸਟੇਸ਼ਨ ਨੂੰ ਸ਼ਾਮ ਨੂੰ 3 ਵਜੇ ਮਿਲਦੀ ਹੈ ਫਸਟ ਇਨਫੋਰਮੇਸ਼ਨ ਰਿਪੋਰਟ। ਤੇ ਇਹ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਕਿ ਪੁਲਿਸ ਆਪ ਉਹਨੂੰ ਉੱਥੇ ਲੈ ਕੇ ਆਈ, ਐਸਪੀ ਹਰਪਾਲ ਰੰਧਾਵਾ ਆਪ ਉਹਨੂੰ ਰੈਕੀ ਕਰਾ ਰਹੇ ਨੇ ਜਗ੍ਹਾ ਦੀ। ਔਰ ਉਸ ਤੋਂ ਬਾਅਦ ਜਦੋਂ FIR ਵੀ ਲਿਖੀ ਜਾਂਦੀ ਹੈ, FIR ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸਭ ਨੇ ਦੇਖਿਆ ਉਹਨੇ ਆਪਣੇ ਡੱਬ ਚੋਂ ਪਿਸਤੌਲ ਕੱਢ ਕੇ ਸਿੱਧੀ ਗੋਲੀ ਚਲਾਈ। ਉਹ ਤਾਂ ਚਲੋ ਪ੍ਰਮਾਤਮਾ ਨੇ ਬਚਾ ਲਿਆ, ਗੋਲੀ ਕੰਧ ਦੇ ਵਿੱਚ ਲੱਗੀ। ਪੰਜਾਬ ਪੁਲਿਸ ਕਹਿੰਦੀ ਨਹੀਂ ਜੀ, ਇਹ ਗੋਲੀ ਗੁੱਥਮ ਗੁੱਥੀ ਦੇ ਵਿੱਚ ਚੱਲੀ, ਮਤਲਬ ਇੰਟੈਂਸ਼ਨ ਅਕਿਊਜ਼ਡ ਦੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਐਡੀ ਪੁਸ਼ਤ ਪਨਾਹੀ ਪੰਜਾਬ ਪੁਲਿਸ ਨੇ ਕੀਤੀ। ਤੇ ਅੱਜ ਕੋਰਟ ਨੇ ਵੀ ਇਹ ਸਪੈਸੀਫਿਕ ਸਵਾਲ ਕੀਤਾ, ਕਿਉਂਕਿ ਅਸੀਂ ਆਪਣੀ ਪਟੀਸ਼ਨ ਦੇ ਵਿੱਚ ਲਿਖਿਆ ਕਿ ਪੰਜਾਬ ਸਰਕਾਰ ਨੂੰ ਕੀ ਐਡੀ ਕਾਹਲੀ ਸੀ ਉਹਦਾ ਚਲਾਨ ਪੇਸ਼ ਕਰਨ ਦੀ, ਉਹਦੀ ਬੇਲ ਕਰਾਉਣ ਦੀ। ਹਾਲੇ ਤੱਕ ਇਸ 'ਚ ਵਿਕਟਮ ਦਾ ਜਿਹੜਾ ਸਟੇਟਮੈਂਟ ਆ ਉਹ ਤੱਕ ਰਿਕਾਰਡ ਨਹੀਂ ਕੀਤੀ ਗਈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਨਹੀਂ ਲਿਖਿਆ ਗਿਆ। ਮਤਲਬ ਕੋਈ ਐਸੀ ਇਨਵੈਸਟੀਗੇਸ਼ਨ ਜਿੱਥੇ ਵਿਕਟਮ ਦਾ ਹੀ ਨਾ ਬਿਆਨ ਲਿਖਿਆ ਜਾਵੇ, ਜਿਹੜੇ ਉਹਨਾਂ ਦਾ ਐਸਪੀ ਸਿਕਿਉਰਿਟੀ ਆ ਉਹਦਾ ਨਾ ਬਿਆਨ ਲਿਖਿਆ ਜਾਵੇ। ਤੇ ਜਦੋਂ ਕੋਰਟ ਨੇ ਸਟੇਟ ਨੂੰ ਇਹ ਸਵਾਲ ਕੀਤਾ ਕਿ ਵਾਕਈ, ਕਿਉਂਕਿ ਇਹ ਤਾਂ ਚੀਜ਼ਾਂ ਹਾਈ ਜਿਹੜਾ ਨਿਚਲੀ ਲੋਅਰ ਕੋਰਟ ਹੈ, ਬੇਲ ਦੇ ਵਿੱਚ ਵੀ ਇਹ ਦਰਜ ਹੈ ਕਿ ਵਿਕਟਮ ਦੀ ਸਟੇਟਮੈਂਟ ਨਹੀਂ ਲਿਖੀ ਗਈ, ਤਾਂ ਕੋਰਟ ਦੇ ਵਿੱਚ ਫੇਰ ਅੱਜ ਇੱਕ ਝੂਠਾ ਤੱਥ ਸਟੇਟ ਵੱਲੋਂ ਪੇਸ਼ ਕੀਤਾ ਗਿਆ ਕਿ ਜੀ ਅਸੀਂ 4 ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੰਟੈਕਟ ਕੀਤਾ, ਪਰ ਜਦੋਂ ਚਲਾਨ ਨੂੰ ਦਿਖਾਇਆ ਗਿਆ, ਚਲਾਨ ਦਾ ਸਾਰਾ ਰੈਲੇਵੈਂਟ ਪੜ੍ਹਿਆ ਗਿਆ, ਤਾਂ ਕੋਈ ਐਸਾ ਡਾਕੂਮੈਂਟ, ਕੋਈ ਐਸਾ ਨੋਟਿਸ ਔਨ ਰਿਕਾਰਡ ਨਹੀਂ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਗਿਆ ਹੋਵੇ ਕਿ ਤੁਸੀਂ ਆਪਣੇ ਬਿਆਨ ਕਲਮਬੱਧ ਕਰਾਓ।
ਤਾਂ ਇੱਥੋਂ ਇਹ ਦਿਖਦਾ ਹੈ ਕਿ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਉਹ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈ, ਇਹਨਾਂ ਦੇ ਨਾਲ ਹੱਥ ਮਿਲਾ ਕੇ ਆਪ ਹੀ ਪੋਲੀਟੀਕਲ ਵਿਰੋਧੀਆਂ ਦੇ ਵਿਰੁੱਧ ਐਸੀਆਂ ਕਾਰਵਾਈਆਂ ਕਰਾ ਰਹੀ ਹੈ। ਸੋ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਪੁਲਿਸ ਤੋਂ ਇਹ ਜਾਂਚ ਬਦਲ ਕੇ ਕਿਸੇ ਕੇਂਦਰੀ ਏਜੰਸੀ ਨੂੰ ਦਿੱਤੀ ਜਾਵੇ, ਕਿਉਂਕਿ ਪੰਜਾਬ ਪੁਲਿਸ ਦੀ ਤਾਂ ਮਿਲੀ ਭੁਗਤ ਹੀ ਇਹ 'ਚ ਸਪਸ਼ਟ ਆ ਗਈ, ਕਿਉਂਕਿ ਜਿਹੜੇ ਇਹਦੇ ਪੁਲਿਸ ਕਮਿਸ਼ਨਰ ਨੇ, ਉਹ ਤਾਂ ਬਾਈਟ ਜਾਰੀ ਕਰਕੇ ਆਪ ਹੀ ਪਹਿਲਾਂ ਤਾਂ 11:36 ਤੇ ਤਾਂ ਕਹਿੰਦੇ ਨੇ ਕਿ ਜੀ ਉਹ ਅੱਤਵਾਦੀ ਹੈ ਤੇ ਕ੍ਰਿਮੀਨਲ ਬੈਕਗ੍ਰਾਉਂਡ ਦਾ, ਬਾਅਦ ਦੇ ਵਿੱਚ ਸਰਕਾਰ ਦੇ ਪ੍ਰੈਸ਼ਰ ਨੀਚੇ ਬਾਈਟ ਜਾਰੀ ਕਰਕੇ ਕਹਿੰਦੇ ਨੇ ਜੀ ਇਹ ਸੈਲਫ ਇਨਫਲਿਕਟਡ ਵੀ ਹੋ ਸਕਦਾ। ਸੋ ਪੁਲਿਸ ਤੋਂ ਇਨਵੈਸਟੀਗੇਸ਼ਨ ਦੀ, ਪੁਲਿਸ ਤੋਂ ਇਨਸਾਫ ਦੀ ਉਮੀਦ ਇਹਦੇ 'ਚ ਖਤਮ ਹੈ, ਜਿਸ ਤਰੀਕੇ ਦੇ ਨਾਲ ਬਿਆਨ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਹੀਂ ਲਿਖਿਆ। ਸੋ ਹੁਣ ਮੈਨੂੰ ਪੂਰਨ ਆਸ ਹੈ ਕਿ ਕੋਰਟ ਨੇ ਇਹਦਾ ਸੰਗਿਆਨ ਲੈ ਲਿਆ, ਨੋਟਿਸ ਇਸ਼ੂ ਕਰਕੇ 30 ਅਪ੍ਰੈਲ ਵਾਸਤੇ ਸਰਕਾਰ ਤੋਂ ਜਵਾਬ ਮੰਗਿਆ ਇਹ ਸਾਰੀਆਂ ਗੱਲਾਂ ਦਾ, ਔਰ 30 ਅਪ੍ਰੈਲ ਨੂੰ ਹੁਣ ਅੱਗੇ ਇਸ ਤੇ ਬਹਿਸ ਹੋਊ।
ਜਾਂਚ ਸਰ ਕਿਹੜੀ ਏਜੰਸੀ ਨਾਲ ਤੁਸੀਂ ਕਰਵਾਉਣ ਦੀ ਸ਼ਾਇਦ ਕਰ ਰਹੇ ਹੋ, ਸੀਬੀਆਈ ਤੋਂ?
ਦੇਖੋ, ਕੇਂਦਰੀ ਏਜੰਸੀ ਸੀਬੀਆਈ, ਐਨਆਈਏ ਤਾਂ, ਕਿਉਂਕਿ ਇਹ ਟੈਰਰਿਸਟ ਐਕਟ ਆ, ਕਿਸੇ ਪਬਲਿਕ ਸਰਵੈਂਟ ਨੂੰ ਪਬਲਿਕ ਵਿਊ ਦੇ ਵਿੱਚ ਜਾ ਕੇ ਗੋਲੀ ਮਾਰਨ ਦੀ ਕੋਸ਼ਿਸ਼ ਕਰਨਾ, ਇਹ ਤੋਂ ਵੱਡਾ ਅੱਤਵਾਦੀ ਹਮਲਾ ਕੀ ਹੋ ਸਕਦਾ? ਸੋ ਐਨਆਈਏ ਵੀ ਜਾਂਚ ਕਰੇ, ਕਿਉਂਕਿ ਇਹਦੇ 'ਚ ਜਿਹੜੀ ਸਰਕਾਰ ਤੇ ਪੁਲਿਸ ਦੇ ਹਾਈ ਅਫੀਸ਼ੀਅਲਸ ਦੀ ਮਿਲੀ ਭੁਗਤ ਵੀ ਤੁਸੀਂ ਦੇਖੋਗੇ ਕਿ ਇੰਡੀਪੈਂਡੈਂਟ ਜਾਂਚ ਦੇ ਵਿੱਚ ਸਾਹਮਣੇ ਨਿਕਲੂ।